ਕਵਿਤਾ ਜੀ ਕਿਸਾਨੀ ਧਰਨਾ। ਕਹਿੰਦਾ, ਫਿਰੇ ਭੂਤਰੀ ਟੋਲੀ ਵੇਖੋ ਐਸੇ ਸਿਆਸਤਦਾਨਾਂ ਦੀ, ਜਿਨ੍ਹਾਂ ਨੂੰ ਕੋਈ ਕਦਰ ਨਹੀਂ ਹੈ ਕਿਰਤੀ ਅਤੇ ਕਿਸਾਨਾਂ ਦੀ। ਉਹ ਹੱਕ ਮੰਗੇ ਤਾਂ ਗੋਲੇ ਗੋਲੀਆਂ ਇਹਨਾਂ ਉੱਤੇ ਦਾਗ ਦਿੱਤੇ, ਜੋ ਮੁਲਕ ਦਾ ਪੇਟ ਭਰਦੇ ਉਹ ਬਾਜੀ ਲਾ ਕੇ ਜਾਨਾਂ ਦੀ। ਕੌਣ ਭਰੂ ਬੁਝਾਨਾ ਦੱਸੋ ਕੋਹੀਆਂ ਮੋਹੀਆਂ ਜਿੰਦਾਂ ਦਾ, ਕੌਣ ਕਰੂ ਭਰਪਾਈ ਜੋ ਹਾਲਤੀ ਕੀਤੀ ਬਿਰਧ ਜਵਾਨਾਂ ਦੀ। ਆਪਣੀ ਰਾਖੀ ਕਰਨੀ ਪੈਣੀ ਹੁਣ ਜ਼ਾਲਮ ਸਰਕਾਰਾਂ ਤੋਂ, ਨਹੀਂ ਤਾਂ ਜਿਉਣਾ ਔਖਾ ਕਰ ਦੂ ਭੀੜ ਬੇਈਮਾਨਾਂ ਦੀ। ਕੀ ਹੋਇਆ ਜੇ ਥੋੜ੍ਹੇ ਆਂ, ਪਰ ਕਿਸੇ ਗੱਲੋਂ ਥੁੜੇ ਨਹੀਂ, ਉਹ ਸਾਡੇ ਪੈਰਾਂ ਹੇਠ ਹੈ ਹੁਣ ਧਰਤੀ ਕੁੱਲ ਜਹਾਨਾਂ ਦੀ। ਢਾਈ ਢਾਈ ਜੋੜ ਕੇ ਲੋਕੀ ਐਸੀ ਲੱਜ ਬਣਾਵਣਗੇ, ਉਹ ਜਿਸ ਦੇ ਅੱਗੇ ਪੇਸ਼ ਨਹੀਂ ਜਾਣੀ ਚੰਦ ਭੂਤਰੇ ਸਾਨ੍ਹਾਂ ਦੀ, ਜਿਸ ਦੇ ਅੱਗੇ ਪੇਸ਼ ਨਹੀਂ ਜਾਣੀ ਚੰਦ ਭੂਤਰੇ ਸਾਨ੍ਹਾਂ ਦੀ। ਮੈਂ ਜੀ Harchand Singh Bagri। ਅਗਰ ਤੁਹਾਨੂੰ ਮੇਰੀਆਂ ਰਚਨਾਵਾਂ ਪਸੰਦ ਆ ਰਹੀਆਂ ਨੇ ਤਾਂ ਮੇਰੇ ਪੇਜ ਨੂੰ ਫਾਲੋ ਜ਼ਰੂਰ ਕਰੋ ਜੀ। Thank you.